ਸਤਿ ਸ਼੍ਰੀ ਅਕਾਲ ਜੀ। ਅੱਜ ਦਬੋਲੀਆਂ ਤੋਂ ਲੈ ਕੇ ਮਹਿਮਦਵਾਲ ਤੱਕ ਅ, ਦੋ ਪੁਆਇੰਟ ਚਾਰ ਕਿਲੋਮੀਟਰ ਜਿਹੜੀ ਸੜਕ ਹੈ, ਉਹ ਬਣ ਰਹੀ ਹੈ। ਤਕਰੀਬਨ ਸਾਢੇ ਨੱਬੇ ਲੱਖ ਰੁਪਈਆ ਇਹਦੇ ਤੇ ਕੀਮਤ ਅ, ਲਾਗਤ ਲੱਗਣੀ ਹੈ। ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਹਲਕੇ ਦੇ ਵਿੱਚ ਤਕਰੀਬਨ ਇੱਕ ਸੌ ਦਸ ਸੜਕਾਂ ਜਿਹੜੀਆਂ ਨੇ, ਉਹ ਬਣ ਰਹੀਆਂ ਨੇ। ਸਿਰਫ ਆ ਲੁੱਕ ਦਾ ਕੰਮ ਜਿਹੜਾ ਹੈ, ਉਹ ਮਾਰਚ ਦੇ ਵਿੱਚ ਹੋਊਗਾ, ਕਿਉਂਕਿ ਸਿਆਲਾਂ ਦੇ ਵਿੱਚ ਇਹ ਬੰਦ ਹੋ ਜਾਂਦਾ ਹੈ। ਸਾਰੇ ਹਲਕੇ ਦੀਆਂ ਸੜਕਾਂ ਜਿਹੜੀਆਂ ਨੇ, ਉਹ ਬਣ ਜਾਣੀਆਂ ਨੇ। ਸੋ ਇਹਦੇ ਵਿੱਚ ਵੀ ਅ, ਹੁਣ ਹੁਣ ਜਿਹੜਾ ਹੈ ਗਟਕਾ ਪੈਣਾ ਹੈ। ਇੱਕ ਮਿੱਟੀ ਪੈਣੀ ਹੈ ਪਹਿਲਾਂ, ਇੱਕ ਲੇਅਰ ਚਾਰ ਇੰਚੀ, ਉਸ ਤੋਂ ਬਾਅਦ ਛੇ ਇੰਚ ਜਿਹੜਾ ਉੱਤੇ ਗਟਕਾ ਦੋ ਅ, ਹਿੱਸਿਆਂ ਦੇ ਵਿੱਚ ਪੈਣਾ ਹੈ। ਸੋ ਇਹ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਜਿਹੜੀ ਹੈ, ਜਿਸ ਤਰੀਕੇ ਨਾਲ ਡਿਵੈਲਪਮੈਂਟ ਕਰ ਰਹੀ ਹੈ, ਪਰਮਾਤਮਾ ਮਿਹਰ ਕਰੇ, ਐ ਸਾਰਾ ਪੰਜਾਬ ਔਰ ਖਾਸ ਕਰਕੇ ਮੇਰਾ ਹਲਕਾ ਜਿਹੜਾ ਹੈ, ਉਹ ਬਹੁਤ ਹੀ ਅ, ਖੂਬਸੂਰਤ ਬਣ ਜਾਊਗਾ, ਸੜਕਾਂ ਬਣ ਜਾਣਗੀਆਂ ਤੇ ਲੋਕਾਂ ਨੂੰ ਜਿਹੜਾ ਉਹਦਾ ਬੜਾ ਫਾਇਦਾ ਹੋਊਗਾ। ਸੋ ਬਹੁਤ ਬਹੁਤ ਧੰਨਵਾਦ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦਬੋਲੀਆਂ ਦੀ ਜੋ ਸਾਡੀ ਸੜਕ ਆ, ਇਹ ਦਬੋਲੀਆਂ ਤੋਂ ਮਹਿਮਦਵਾਲ ਜਿਹੜੀ ਅੱਜ ਬਣਨ ਜਾ ਰਹੀ ਆ। ਅਸੀਂ ਅ, ਸਰਕਾਰ ਭਗਵੰਤ ਮਾਨ, ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਖਾਸ ਕਰਕੇ ਸਰਦਾਰ ਸੱਜਣ ਸਿੰਘ ਚੀਮਾ ਜੀ, ਜੋ ਸਾਡੇ ਨਗਰ ਦੇ ਆ, ਸਾਡਾ ਮਾਣ ਆ, ਤੇ ਉਹਨਾਂ ਦੀ ਬਦੌਲਤ, ਉਹਨਾਂ ਦੇ ਐਫਰਟ ਦੀ ਬਦੌਲਤ ਹੀ ਅੱਜ ਜਿਹੜਾ ਸਾਡੇ ਇੰਨਾ ਕੁ ਰਾਹ ਬੁਰਾ ਹਾਲ ਸੀਗਾ, ਮਤਲਬ ਉੱਥੋਂ ਪੱਠੇ ਲਿਆਉਣੇ, ਕਿਸੇ ਨੇ ਸਬਜ਼ੀ ਬੀਜਣੀ, ਉੱਦਾਂ ਵੀ ਖੂਹ ਤੇ ਜਾਣਾ ਬਹੁਤ ਮੁਸ਼ਕਲ ਸੀਗਾ। ਇਹ ਦੋ ਪਿੰਡਾਂ ਨੂੰ ਜੋੜੂਗੀ ਸੜਕ ਜਿਹੜੀ, ਮਹਿਮਦਵਾਲ ਨੂੰ ਤੇ ਦਬੋਲੀਆਂ ਨੂੰ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਪੰਚਾਇਤ, ਸਾਰਾ ਨਗਰ, ਸਰਦਾਰ ਸੱਜਣ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਇੰਨੇ ਐਫਰਟ ਕਰਕੇ ਸਾਨੂੰ ਜਿਹੜਾ ਵਾ ਇਹ ਸੜਕ ਦੀ ਵੱਡੀ ਦੇਣ ਦਿੱਤੀ ਆ, ਕਿਉਂਕਿ ਸਾਨੂੰ ਚਾਲੀ ਸਾਲਾਂ 'ਚ ਕਿਸੇ ਸਰਕਾਰ ਨੇ ਪੁੱਛਿਆ ਨਹੀਂ, ਸਾਡੇ ਪਿੰਡ ਨੂੰ ਕਦੀ ਰੁਪਈਆ ਨਹੀਂ ਮਿਲਿਆ, ਤੇ ਸਾਡੀ ਖੁਸ਼ਕਿਸਮਤੀ ਆ ਕਿ ਸਾਨੂੰ ਸੱਜਣ ਸਿੰਘ ਚੀਮਾ ਜੀ ਵਰਗੇ ਲੀਡਰ ਔਰ ਸਾਡਾ ਮਾਣ ਸਾਨੂੰ ਮਿਲਿਆ ਵਾ, ਤੇ ਅੱਜ ਅਸੀਂ ਬਹੁਤ ਖੁਸ਼ ਆ। ਸਾਡਾ ਨਗਰ ਇਸ ਚੀਜ਼ ਤੇ ਬਹੁਤ ਖੁਸ਼ ਆ। ਸਾਰੀ ਪੰਚਾਇਤ ਖੜੀ ਆ, ਨਗਰ ਦੇ ਸਾਰੇ ਪਤਵੰਤੇ ਸੱਜਣ ਖੜੇ ਆ। ਅਸੀਂ ਸਾਰੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।